ਖਰੜ ਤੋਂ ਮੰਦਭਾਗੀ ਖਬਰ ਸਾਹਮਣੇ ਆਈ ਹੈ। ਇੱਥੇ ਇੱਕ ਨੌਜਵਾਨ ਦੀ ਬੰਦ ਕਮਰੇ 'ਚੋਂ ਲਾਸ਼ ਬਰਾਮਦ ਹੋਈ ਹੈ। ਜਾਣਕਾਰੀ ਮੁਤਾਬਿਕ ਪੁਲਿਸ ਨੂੰ ਦਰਪਨ ਸਿਟੀ ਇੱਕ ਦੀ ਕੋਠੀ 'ਚੋਂ ਚੌਵੀ ਸਾਲਾ ਨੌਜਵਾਨ ਦੀ ਲਾਸ਼ ਬਰਾਮਦ ਹੋਈ ਹੈ। ਮ੍ਰਿਤਕ ਦੀ ਪਛਾਣ ਤੁਸ਼ਾਰ ਚੌਵੀ ਸਾਲਾ ਪੁੱਤਰ ਸੁਭਾਸ਼ ਵਾਸੀ ਜੀਂਦ ਹਰਿਆਣਾ ਵਜੋਂ ਹੋਈ ਹੈ। ਦੱਸਿਆ ਜਾ ਰਿਹਾ ਹੈ ਕਿ ਇਹ ਘਟਨਾ ਬੀਤੀ ਰਾਤ ਨੂੰ ਵਾਪਰੀ ਹੈ ਅਤੇ ਨੌਜਵਾਨ ਦੀ ਲਾਸ਼ ਕੋਲੋਂ ਸ਼ਰਾਬ ਦੀ ਬੋਤਲ ਵੀ ਬਰਾਮਦ ਹੋਈ ਹੈ। ਮ੍ਰਿਤਕ ਦੇ ਸਿਰ 'ਚੋਂ ਖੂਨ ਨਿਕਲ ਰਿਹਾ ਸੀ। ਘਟਨਾ ਦੀ ਸੂਚਨਾ ਮਿਲਦੇ ਹੀ ਪੁਲਿਸ ਅਧਿਕਾਰੀ ਮੌਕੇ ਤੇ ਪਹੁੰਚ ਗਏ ਤੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ।
ਤੇ ਆ ਕੇ ਦੇਖਿਆ ਤੇ ਵੀ ਇੱਥੇ ਉਹਦੇ ਸਿਰ ਤੇ ਖੂਨ ਚੱਲ ਰਿਹਾ ਜੀ।
ਹਾਂਜੀ।
ਉੱਚ ਅਧਿਕਾਰੀ ਅਫਸਰਾਂ ਨੂੰ ਦੱਸ ਦਿੱਤਾ, ਐਸਐਚਓ ਸਾਹਿਬ ਪਹੁੰਚ ਰਹੇ ਆ ਮੌਕੇ ਤੇ, ਡਿਪਟੀ ਸਾਹਿਬ ਆ ਰਹੇ ਆ ਜੀ।
ਅੱਛਾ, ਕੀ ਲੱਗ ਰਿਹਾ ਤੁਹਾਨੂੰ ਦੇਖਣੇ ਮੈਂ ਕਿੱਥੇ ਕਿੱਥੇ ਸੱਟਾਂ ਲੱਗੀਆਂ ਵੀਆਂ ਨੌਜਵਾਨ ਦੇ?
ਬਾਕੀ ਬਸ ਜਾਂਚ ਚ- ਕਰੂਗੇ ਹੁਣ ਜੀ, ਅਫਸਰ ਆ ਰਹੇ ਆ ਮੌਕੇ ਤੇ।
ਹਾਂ, ਇਹ ਕਿ- ਅਹ ਕਿੰਨੇ ਕੁ ਵਜੇ ਤੁਹਾਨੂੰ ਫੋਨ ਆਇਆ ਜੀ ਇਹਦਾ?
ਆ ਇਹਦਾ ਆਇਆ ਸਾਨੂੰ ਵੀਹ ਕੁ ਮਿੰਟ ਪਹਿਲਾਂ ਆਇਆ ਸੀ।
ਤੁਸੀਂ ਪੀਸੀਆਰ ਮੁਲਾਜ਼ਮ ਆ ਜੀ?
ਹਾਂਜੀ ਹਾਂਜੀ, ਪੀਸੀਆਰ।
ਤੁਸੀਂ ਅੰਦਰ ਮੌਕਾ ਦੇਖਿਆ, ਕੀ ਲੱਗ ਰਿਹਾ ਤੁਹਾਨੂੰ ਦੇਖਣ 'ਚ?
ਅਸੀਂ ਹਜੇ ਜਾਣਾ ਜੀ, ਮੌਕਾ ਦੇਖਣਾ ਅੰਦਰ ਜਾ ਕੇ, ਬਾਹਰੋਂ ਅਸੀਂ ਦੇਖ ਕੇ ਨਾ ਥੋੜਾ ਜਿਹਾ ਅਸੀਂ ਆਪਣੇ ਉੱਚ ਅਧਿਕਾਰੀਆਂ ਨੂੰ ਦੱਸ ਦਿੱਤਾ ਜੀ, ਐਸਐਚਓ ਸਾਹਿਬ ਨੂੰ ਦੱਸ।
ਹਾਂਜੀ। ਜਦ ਜਦੋਂ ਤੁਸੀਂ ਬਾਹਰ ਤੋਂ ਦੇਖਿਆ, ਕੀ ਲੱਗ ਰਿਹਾ ਤਾਂ ਕਿੱਥੇ ਕਿੱਥੇ ਸੱਟਾਂ ਲੱਗੀਆਂ ਹੋਈਆਂ ਜੀ?
ਸਿਰ ਤੋਂ ਬਲੱਡ ਆ ਰਿਹਾ ਸੀ, ਸਿਰ ਤੋਂ ਬਲੱਡ ਸੀ ਉਹਦੇ, ਇੰਨਾ ਕੁ।
ਅੱਛਾ ਜੀ। ਤੇ ਉੱਚ ਅਧਿਕਾਰੀ ਕਦ ਕਰ ਰਹੇ ਆ ਜੀ?
ਬਸ ਪਹੁੰਚ ਰਹੇ ਜੀ, ਹੁਣੇ ਪਹੁੰਚਦੇ ਮੌਕੇ ਤੇ।
ਠੀਕ।